ਅਗਲੇ ਸਭ ਤੋਂ ਵੱਡੇ ਇਸ਼ੂ ਤੇ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੀ ਸਿਆਸਤ ਵਿੱਚ, ਜਿੱਥੇ ਪਖਾਨਿਆਂ ਨੂੰ ਲੈ ਕੇ ਸਿਆਸਤ ਹੋਈ, ਤਾਂ ਦੂਜਾ ਸਾਡਾ ਇੱਕ ਵੱਡਾ ਇਸ਼ੂ ਰਹੇਗਾ ਕਿਸ ਕਦਰ ਪੰਜਾਬ ਦੇ ਵਿੱਚ ਵੱਡੀ ਚਰਚਾ ਉਸ ਇਸ਼ੂ ਤੇ ਹੋ ਰਹੀ ਹੈ ਜਿਸ ਨੂੰ ਲੈ ਕੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾਇਆ ਹੈ। ਤਾਂ ਬਿਨਾਂ ਕਿਸੇ ਦੇਰੀ ਤੋਂ ਤਿੰਨ ਵੱਡੇ ਇੰਪੋਰਟੈਂਟ ਸਵਾਲ ਰਹਿਣਗੇ, ਉਹਨਾਂ ਦੇ ਦਾਇਰੇ ਤੇ ਅਸੀਂ ਚਰਚਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾ ਸਵਾਲ ਰਹੇਗਾ ਕਿ ਆਖਰਕਾਰ ਇਕਨੋਮਿਕ ਵੀਕਰ ਸੈਕਸ਼ਨ ਨਿੱਜੀ ਸਕੂਲਾਂ ਤੇ ਹਾਈ ਕੋਰਟ ਨੇ ਕਿਹੜਾ ਹੁਕਮ ਦਿੱਤਾ ਹੈ? EWS ਕੋਟੇ ਦੇ ਬੱਚਿਆਂ ਨੂੰ ਹੁਣ ਦਾਖਲਾ ਮਿਲੇਗਾ ਤਾਂ ਕਿਵੇਂ ਮਿਲੇਗਾ? ਹਾਈ ਕੋਰਟ ਦੇ ਫੈਸਲੇ ਦਾ ਨਿੱਜੀ ਸਕੂਲਾਂ ਤੇ ਅਸਰ ਕੀ ਪਏਗਾ? ਐਨਓਸੀ ਲੈਣ ਦੀ ਸ਼ਰਤ ਹਟਾਉਣ ਦਾ ਲਾਭ ਕਿਵੇਂ ਮਿਲੇਗਾ? ਦਰਅਸਲ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਹਿਲਾਂ ਗਰੀਬ ਤਬਕੇ ਦੇ ਬੱਚੇ ਪੜ੍ਹਾਏ ਤਾਂ ਜਾ ਸਕਦੇ ਸੀ, ਪਰ ਉਸ ਲਈ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਸੀ। ਸਰਕਾਰ ਦਾ ਇੱਕ ਸੈਕਸ਼ਨ ਅੜਿੱਕਾ ਬਣਦਾ ਸੀ, ਜਿਸ ਤੋਂ ਬਾਅਦ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ ਗਈ। ਪਟੀਸ਼ਨਰ ਵੀ ਅੱਜ ਸਟੂਡੀਓ ਪਹੁੰਚ ਚੁੱਕੇ ਨੇ, ਉਹਨਾਂ ਤੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੜਾ ਰੂਲ ਸੀ, ਸੱਤ ਸਬਸੈਕਸ਼ਨ ਦਾ ਜ਼ਿਕਰ ਹੋ ਰਿਹਾ ਹੈ ਜਿਸ ਨੂੰ ਲੈ ਕੇ ਐਨਓਸੀ ਦੀ ਹਟਾ ਦਿੱਤੀ ਗਈ। ਦਰਅਸਲ ਰਾਈਟ ਟੂ ਐਜੂਕੇਸ਼ਨ 2009 the act ਹੈ, ਉਹ ਇਨ ਬਿਨ ਇਨ ਪੰਜਾਬ ਦੇ ਵਿੱਚ ਲਾਗੂ ਹੋਏਗਾ, ਤਾਂ ਪ੍ਰਾਈਵੇਟ ਸਕੂਲਾਂ ਲਈ ਵੱਡੀ ਚੁਣੌਤੀ ਵੀ ਹੈ। ਜੇ 1 ਲੱਖ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਹੈ ਤਾਂ 25,000 ਬੱਚਿਆਂ ਨੂੰ ਮੁਫਤ ਐਜੂਕੇਸ਼ਨ ਦੇਣੀ ਹੀ ਪਏਗੀ ਜਿਹੜੇ EWS category ਚ ਆਉਣਗੇ। ਕੈਟਾਗਰੀ ਕੀ ਹੈ ਵੀ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਤਾਂ ਪਟੀਸ਼ਨਰ ਡਾਕਟਰ ਜਗਮੋਹਨ ਰਾਜੂ ਜੀ ਸਟੂਡੀਓ ਆਏ ਨੇ। ਰਾਜੂ ਸਾਹਿਬ, ਸਵਾਗਤ ਹੈ ਤੁਹਾਡਾ। ਡਾਕਟਰ ਜਗਜੀਤ ਸਿੰਘ ਜੀ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ, ਜਿਹੜੇ ਪ੍ਰਾਈਵੇਟ ਸਕੂਲ ਫੈਡਰੇਸ਼ਨ ਤੋਂ ਸਾਡੇ ਨਾਲ ਜੁੜੇ ਨੇ। ਬੂਟਾ ਸਿੰਘ ਬੈਰਾਗੀ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਮੈਂ ਸਵਾਗਤ ਕਰਦਾ। ਤਾਂ ਰਾਜੂ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਸਮਝਣਾ ਚਾਹਾਂਗਾ ਕਿ ਦੇਖੋ, ਐਨਓਸੀ ਦੀ ਸ਼ਰਤ ਬਹੁਤ ਵੱਡੀ ਸੀ, ਹਾਈ ਕੋਰਟ ਨੇ ਬੜਾ ਸਖਤ ਡਿਸੀਜਨ ਦਿੱਤਾ ਹੈ। ਘੱਟ ਸ਼ਬਦਾਂ 'ਚ ਸਮਝਾਉਣ ਦੀ ਕੋਸ਼ਿਸ਼ ਕਰੋ ਕਿਹੜੇ ਲੋਕਾਂ ਲਈ ਲਾਭ ਮਿਲੇਗਾ। ਜਿਸ ਤਰੀਕੇ ਨਾਲ ਮੈਂ ਘੱਟ ਸ਼ਬਦਾਂ 'ਚ ਸਮਝਾਇਆ ਕਿ EWS section Punjab 'ਚ ਬਹੁਤ ਵੱਡੀ ਗਿਣਤੀ 'ਚ ਹੈ, ਉਹ ਲੋਕ ਹੁਣ ਸਿੱਖਿਆ ਤੋਂ ਵਾਂਝੇ ਨਹੀਂ ਰਹਿਣਗੇ। ਰਾਜੂ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਬਹੁਤ ਹੀ ਇੱਕ ਇੰਪੋਰਟੈਂਟ ਮੁੱਦੇ ਤੇ ਅੱਜ ਆਪਾਂ ਚਰਚਾ ਕਰ ਰਹੇ ਹਾਂ। ਪੰਜਾਬ ਇੱਕ ਐਸਾ ਦੁਰਭਾਗਿਆ ਰਿਹਾ ਕਿ ਇਸ ਦੇ ਪੰਜਾਬ ਦੇ ਛੋਟੇ ਬੱਚੇ, ਗਰੀਬ ਬੱਚੇ, ਦਲਿਤਾਂ ਦੇ ਬੱਚੇ, ਕੁਚਲਿਆਂ ਦੇ ਬੱਚੇ, ਡਿਫਰੈਂਟਲੀ ਏਬਲਡ ਬੱਚੇ, ਉਹਨਾਂ ਨੂੰ 2010 ਤੋਂ ਲੈ ਕੇ, ਐਕੈਡੈਮਿਕ ਈਅਰ ਤੋਂ ਲੈ ਕੇ ਜਿਹੜੀ ਰਾਈਟ ਟੂ ਐਜੂਕੇਸ਼ਨ ਐਕਟ ਦੇ ਹੇਠਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਕੰਪਲਸਰੀਲੀ, ਮਤਲਬ ਸਟੈਚੂਟ ਦੇ ਥੱਲੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਮਿਲਣੀ ਸੀ ਪਹਿਲੀ ਕਲਾਸ ਤੋਂ ਲੈ ਕੇ 8ਵੀਂ ਕਲਾਸ ਤੱਕ, ਉਹ ਨਹੀਂ ਮਿਲ ਸਕੀ ਕਿਉਂਕਿ ਪੰਜਾਬ ਸਰਕਾਰ ਨੇ 2011 'ਚ ਇੱਕ ਐਸਾ ਰੂਲ ਬਣਾਤਾ ਜਿਹਦੇ ਨਾਲ ਇਹ ਹੱਕ ਖੋਹ ਲਏ ਗਏ। ਔਰ ਉਹ ਰੂਲ ਇਹ ਸੀਗਾ ਕਿ ਜੇ ਤੁਸੀਂ ਸਰਕਾਰੀ ਸਕੂਲਾਂ 'ਚ ਪਹਿਲਾਂ ਜਾਂਦੇ ਹੋ, ਉੱਥੇ ਤੁਹਾਨੂੰ ਐਡਮਿਸ਼ਨ ਨਾ ਹੋ ਜਾਂਦੀ ਹੈ, ਤਾਂ ਹੀ ਤੁਸੀਂ ਪ੍ਰਾਈਵੇਟ ਸਕੂਲ ਜਾ ਕੇ ਰਾਈਟ ਟੂ ਐਜੂਕੇਸ਼ਨ ਦਾ ਆਪਣਾ ਫਾਇਦਾ ਉਠਾ ਸਕਦੇ ਹੋ।
ਰਾਜੂ ਜੀ, ਬਹੁਤ ਘੱਟ ਸ਼ਬਦਾਂ 'ਚ ਦੇਖੋ, ਹੁਣ ਹਾਈ ਕੋਰਟ ਦੀ ਬੜੀ ਸਖਤ ਇਸ ਤੇ ਤਾੜਨਾ ਹੈ ਕਿ ਇਨ ਬਿਨ ਰਾਈਟ ਟੂ ਐਜੂਕੇਸ਼ਨ ਨੂੰ ਲਾਗੂ ਕਰ ਦਿਓ। ਪੂਰਾ ਪੰਜਾਬ ਸੁਣ ਰਿਹਾ ਹੈ, ਦੇਖੋ ਤਮਾਮ ਭਾਈਚਾਰੇ ਦੇ ਲੋਕ ਸੁਣ ਰਹੇ ਨੇ। ਕਿਹੜੇ ਕਿਹੜੇ ਲੋਕਾਂ ਨੂੰ ਰਿਲੀਫ ਮਿਲੇਗਾ, ਕੀ ਕੀ ਕ੍ਰਾਈਟੇਰੀਆ ਹੋਣਗੇ, ਕਿਹੜੇ ਦਸਤਾਵੇਜ਼ ਲੈ ਕੇ ਉਹ ਨਿੱਜੀ ਸਕੂਲ ਦੇ ਵਿੱਚ ਜਾਣ?
ਦੇਖੋ, ਇਹ ਜਿਹੜੇ ਦੋ ਗਰੁੱਪ ਨੇ ਜੀ, ਇੱਕ ਤਾਂ ਵੀਕਰ ਸੈਕਸ਼ਨ ਹੋ ਗਿਆ ਔਰ ਇੱਕ ਡਿਸਐਡਵਾਂਟੇਜ ਗਰੁੱਪ ਹੋ ਗਿਆ। ਔਰ ਇਹਦੇ ਵਿੱਚ ਜਿਹੜੇ ਐਸਸੀ ਕਮਿਊਨਿਟੀ ਹੈ, OBC community ਹੈ, ਡਿਫਰੈਂਟਲੀ ਏਬਲਡ, ਜਿਹਨੂੰ ਆਪਾਂ ਪਹਿਲਾਂ ਆਪਾਂ ਹੈਂਡੀਕੈਪ ਕਹਿੰਦੇ ਸੀ, ਪਰ ਹੁਣ ਡਿਫਰੈਂਟਲੀ ਏਬਲਡ ਬੱਚੇ ਕਹਿੰਦੇ ਆ ਉਹਨਾਂ ਨੂੰ, ਔਰ ਜਿਹੜੇ ਗਰੀਬ ਨੇ, ਜਿਨ੍ਹਾਂ ਦੀ ਇਨਕਮ 2.5 ਲੱਖ ਤੋਂ ਘੱਟ ਹੈ, ਉਹਨਾਂ ਸਾਰਿਆਂ ਨੂੰ ਇਹਦੇ ਵਿੱਚ ਐਡਮਿਸ਼ਨ ਮਿਲੇਗੀ। ਔਰ ਇਹ ਕਹਿਣਾ ਕਿ ਜੀ ਪ੍ਰਾਈਵੇਟ ਸਕੂਲ ਇਹਨੂੰ ਮੁਫਤ ਦਿੰਦੇ, ਐਸੀ ਗੱਲ ਨਹੀਂ ਹੈ। ਜਿੰਨੇ ਵੀ ਬੱਚੇ ਇੱਥੇ ਜਾਣਗੇ, ਸਰਕਾਰ ਉਹਨਾਂ ਦਾ ਇੱਕ ਫਿਕਸਡ ਫੀਸ ਪ੍ਰਾਈਵੇਟ ਸਕੂਲਾਂ ਨੂੰ ਦੇਵੇਗੀ।
ਸਮਝ ਗਿਆ ਮੈਂ। ਵਿਰਾਗੀ ਜੀ, ਪਹਿਲਾਂ ਮੈਂ ਤੁਹਾਨੂੰ ਸਵਾਲ ਕੀਤਾ ਸੀ ਫਸਟ ਮੁੱਦੇ ਤੇ, ਮੇਰੀ ਆਵਾਜ਼ ਨਹੀਂ ਤੁਹਾਡੇ ਤੱਕ ਗਈ, ਕੋਈ ਟੈਕਨੀਕਲ ਦਿੱਕਤ ਸੀ, ਪਤਾ ਨਹੀਂ ਕੀ ਸੀ, ਟੀਮ ਉਸ ਤੇ ਕੰਮ ਕਰ ਰਹੀ ਸੀ। ਪਰ ਅੱਜ ਦੀ ਇਸ ਜੱਜਮੈਂਟ ਦੇ ਨਾਲ ਬਹੁਤ ਵੱਡੇ ਗਿਣਤੀ 'ਚ ਆਵਾਮ ਦਾ ਭਲਾ ਹੋਣਾ ਹੈ।
ਹਾਂ ਬਿਲਕੁਲ ਕ੍ਰਿਸ਼ਨ ਜੀ, ਮੈਂ ਹੋਲ ਦੀ ਸਮ ਗੱਲ ਕਰਾਂ ਤਾਂ 2002 ਦੇ ਵਿੱਚ ਐਜੂਕੇਸ਼ਨ ਨੂੰ ਫੰਡਾਮੈਂਟਲ ਰਾਈਟ ਡਿਕਲੇਅਰ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ 2009 ਦੇ ਵਿੱਚ ਐਕਟ ਬਣ ਗਿਆ, 10 ਦੇ ਵਿੱਚ ਵਿਦ ਦਾ ਇਫੈਕਟ 2010 ਇਹਨੂੰ ਇੰਪਲੀਮੈਂਟੇਸ਼ਨ ਹੋ ਗਈ ਤੇ 2011 ਦੇ ਵਿੱਚ ਜਿਵੇਂ ਦੱਸਿਆ ਗਿਆ ਪੰਜਾਬ ਗਵਰਨਮੈਂਟ ਨੇ ਰੂਲ ਬਣਾਤਾ, ਉਹਨਾਂ ਨੇ ਐਨਓਸੀ ਦੀ ਪ੍ਰੋਵੀਜ਼ਨ ਰੱਖਤੀ। ਪਰ ਜਿਸ ਪਦ ਚਿੰਨ੍ਹਾਂ ਤੇ ਇਨਫਰਾਸਟ੍ਰਕਚਰ ਨੂੰ ਲੈ ਕੇ ਮੈਂ ਪਹਿਲੀ ਡਿਬੇਟ 'ਚ ਵੀ ਸੁਣ ਰਿਹਾ ਸੀਗਾ ਵੀ ਜੇ ਹਜੇ ਤੱਕ ਲੈਕ ਹੀ ਆ ਤਾਂ ਉਦੋਂ ਦੇ ਜਿਹੜੇ ਰਿਸਪੌਂਸੀਬਲ ਡੀਓ ਜਾਂ ਪ੍ਰਿੰਸੀਪਲ, ਉਹ ਸਾਰੇ ਰਿਸਪੌਂਸੀਬਲ ਨੇ ਜਿਨ੍ਹਾਂ ਨੇ ਐਜੂਕੇਸ਼ਨ ਐਕਟ ਦੀਆਂ ਧੱਜੀਆਂ ਉਡਾਉਂਦੇ ਹੋਏ ਟਾਇਲਟ ਤੱਕ ਸਕੂਲਾਂ ਦੇ ਵਿੱਚ ਨਹੀਂ ਬਣਾਏ। ਉਹ ਪਹਿਲੀ ਡਿਬੇਟ ਦਾ। ਸੈਕੰਡਲੀ ਇਹ ਹੈ, ਹੁਣ ਇਹ ਬੜੀ ਕੰਟਰੋਵਰਸੀ ਵਾਲੀ ਸਥਿਤੀ ਹੈਗੀ ਆ। ਐਜ਼ ਪਰ ਤਾਂ ਕਾਨੂੰਨ ਜਦੋਂ ਸਾਰੀਆਂ ਸੀਟਾਂ ਸਰਕਾਰੀ ਸਕੂਲਾਂ ਦੇ ਵਿੱਚ ਫਿਲ ਹੋ ਜਾਣ, ਉਦੋਂ ਬੱਚੇ ਆਪਦੇ ਪਹਿਲਾਂ ਜਿਵੇਂ ਨਿਯਮ ਸੀਗਾ 3 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਅਪਰੋਚ ਕਰ ਸਕਦੇ ਆ, ਪਰ ਹਾਈ ਕੋਰਟ ਨੇ ਜਿਵੇਂ ਇਨ ਬਿਨ ਹੁਣ 2009 ਦਾ ਜਿਹੜਾ ਐਕਟ ਲਾਗੂ ਕਰਤਾ, ਉਹਦੇ ਨਾਲ ਇਹ ਵੀ ਪੋਸੀਬਲ ਹੈ ਨਹੀਂ ਜਿੰਨਾ ਤੱਕ ਸਰਕਾਰ ਕੋਈ ਪਾਲਿਸੀ ਨਹੀਂ ਬਣਾਉਂਦੀ ਰੀਬਰਸਮੈਂਟ ਦੀ, ਵੀ ਜਿਹੜੀ ਫੀਸ ਮਿਨੀਮਮ ਉਹਨਾਂ ਦਾ ਚਾਰਜ ਕਰਦੇ ਆ ਪ੍ਰਾਈਵੇਟ ਸਕੂਲ, ਉਹਨਾਂ ਨੂੰ ਗਵਰਨਮੈਂਟ ਦੇਵੇ। ਇਹਦਾ ਮਤਲਬ ਇਹ ਨਹੀਂ ਵੀ ਪ੍ਰਾਈਵੇਟ ਸਕੂਲ ਆਪਦੇ ਪੱਖੋਂ ਦੇ, ਆਪਣੇ ਪੱਲਿਓਂ ਆਪਦੀਆਂ ਜੇਬਾਂ ਚੋਂ ਦੇਣਗੇ। ਗਵਰਨਮੈਂਟ ਨੂੰ ਵੀ ਕੋਈ ਪਾਲਿਸੀ ਲੈ ਕੇ ਆਉਣੀ ਪਊਗੀ ਵੀ ਜੇ ਕੋਈ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਐਡਮਿਸ਼ਨ ਲੈਂਦਾ ਜਾਂ ਇਹ ਵੀ ਇੱਕ ਬੜਾ ਚੱਕਰ ਹੈਗਾ ਵਾ ਵੀ ਸਿੱਧਾ ਜਾ ਕੇ ਬੱਚਾ ਕਹਿੰਦਾ ਉਹ ਰਿਫਿਊਜ਼ ਕਰਦੇ ਆ, ਤਾਂ ਫਿਰ ਗਵਰਨਮੈਂਟ ਦੇ ਸਕੂਲਾਂ ਦੀ ਐਗਜ਼ਿਸਟੈਂਸ ਦਾ ਕੀ ਬਣੂਗਾ? ਜੇ ਸਾਰੇ ਹੀ ਆਪਾਂ ਕਹਿ ਦੇਣਗੇ ਇਕਨੋਮਿਕਲ ਵੀਕਰ ਸੈਕਸ਼ਨ ਹੈ, ਡਿਫਰੈਂਟਲੀ ਏਬਲ ਪਰਸਨ, ਵੀ ਅਸੀਂ ਜਾਈਏ ਕਨਵੈਂਟ ਸਕੂਲ 'ਚ, ਜਿਹੜਾ ਲੋਕਲ ਹੈਗਾ ਉਹਨਾਂ 'ਚ ਚਲੇ ਜਾਈਏ, ਤਾਂ ਫਿਰ ਜਿਹੜੇ ਪਿੰਡਾਂ ਦੇ ਵਿੱਚ ਸਰਕਾਰੀ ਸਕੂਲ ਹੈ ਉਹਨਾਂ ਦੀ ਐਗਜ਼ਿਸਟੈਂਸ ਤੇ ਵੀ ਇੱਕ ਸਵਾਲ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਗਵਰਨਮੈਂਟ ਨੂੰ ਬੜਾ ਇਸ ਤੇ ਪਾਲਿਸੀ ਬਣਾਉਣੀ ਪੈਣੀ ਹੈ। ਤੇ ਮੈਨੂੰ ਲੱਗਦਾ ਜਿੱਥੋਂ ਤੱਕ ਪ੍ਰਾਈਵੇਟ ਸਕੂਲਾਂ ਦਾ ਕੰਸਰਨ ਆ, ਉਹਨਾਂ ਦਾ ਤਾਂ ਇੰਨਾ ਹੀ ਹੈ ਵੀ ਸਾਨੂੰ ਰੀਬਰਸਮੈਂਟ ਗਵਰਨਮੈਂਟ ਦਵੇ ਤੇ ਉਹ ਤਾਂ ਹੈਪੀਲੀ ਬੱਚਿਆਂ ਨੂੰ ਲੈ ਹੀ ਲੈਣਗੇ, ਐਡਮਿਸ਼ਨ ਕਰ ਲੈਣਗੇ, ਕਿਉਂਕਿ ਉਹਨਾਂ ਕੋਲੇ ਤਾਂ ਐਡਮਿਸ਼ਨ ਦੀ ਰੇਸ਼ੋ ਵਧੂਗੀ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਕੋਈ ਨਹੀਂ, ਮੈਨੂੰ ਲੱਗਦਾ ਗਵਰਨਮੈਂਟ ਨੂੰ ਇੰਟਰਵੀਨ ਕਰਕੇ ਰੀਬਰਸਮੈਂਟ ਦੀ ਪਾਲਿਸੀ ਆ ਜਿਹੜੀ ਸਟਰੋਂਗਲੀ ਉਹ ਬਣਾਉਣੀ ਪਊਗੀ, ਜਿਹਦੇ ਨਾਲ ਇਹ ਸਾਰੇ ਜਿਹੜੇ ਆਪਾਂ
ਹੂੰ ਹੂੰ ਹੂੰ
ਮੈਂ ਇੱਥੇ ਪੋਲੀਟੀਕਲੀ ਕਹਿਣਾ ਚਾਹੂੰਗਾ ਵੀ ਜਿਹੜੇ ਮਾਪੇ ਇਹ ਮਹਿਸੂਸ ਕਰਦੇ ਆ ਵੀ ਸਮੇਂ-ਸਮੇਂ ਦੀ ਸਰਕਾਰ ਸਰਕਾਰੀ ਸਕੂਲਾਂ ਰਾਹੀਂ ਵਿੱਦਿਆ ਪ੍ਰਦਾਨ ਵਿੱਚ ਕਰਨ ਵਿੱਚ ਅਸਫਲ ਰਹੀ ਆ, ਤੇ ਅਸੀਂ ਉਸ ਅਸਫਲਤਾ ਨੂੰ ਸਵੀਕਾਰਦੇ ਹੋਏ ਆਪਦੇ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਉਣਾ, ਤਾਂ ਉਹਦੇ ਲਈ ਮੈਨੂੰ ਲੱਗਦਾ ਸਰਕਾਰ ਲਈ ਬਹੁਤ ਇੱਕ, ਜਿੱਥੇ ਸਿੱਖਿਆ ਨੂੰ ਲੈ ਕੇ ਕ੍ਰਾਂਤੀ ਚੱਲ ਰਹੀ ਹੈ, ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਸਰਕਾਰ ਦੇ ਮੂਹਰੇ ਹੈਗਾ।
ਜੀ ਜੀ ਹੂੰ ਜੀ ਠੀਕ ਹੈ। ਡਾਕਟਰ ਜਗਜੀਤ ਜੀ, ਪ੍ਰਾਈਵੇਟ ਸਕੂਲ ਫੈਡਰੇਸ਼ਨ ਅੱਜ ਦੇ ਫੈਸਲੇ ਨੂੰ ਕਿਵੇਂ ਦੇਖ ਰਹੀ ਹੈ?
ਜੀ
ਕਿਤੇ ਚੁਣੌਤੀ ਤਾਂ ਨਹੀਂ ਬਣੇਗੀ ਨਿੱਜੀ ਸਕੂਲਾਂ ਦੇ ਸਾਹਮਣੇ, ਕਿਉਂਕਿ 25% ਛੋਟਾ ਅੰਕੜਾ ਨਹੀਂ ਹੈ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਜਿਹੜਾ ਨਵੇਂ ਫੈਸਲੇ ਦਾ ਸਵਾਗਤ ਕਰਦਾ ਤੇ ਪਟੀਸ਼ਨਰਾਂ ਦਾ ਧੰਨਵਾਦ ਕਰਦਾ, ਕਿਉਂਕਿ ਇਸ ਪਟੀਸ਼ਨ ਤੋਂ ਪਹਿਲਾਂ ਵੀ ਪਿਛਲੇ 3 ਸਾਲਾਂ ਤੋਂ ਲਗਾਤਾਰ ਮੈਂ ਫੈਡਰੇਸ਼ਨ ਵੱਲੋਂ ਪੰਜਾਬ ਸਰਕਾਰ ਨੂੰ ਲਿਖਤੀ ਇਹ ਮੰਗ ਕਰਦਾ ਰਿਹਾ ਕਿ ਪੰਜਾਬ ਦੇ ਵਿੱਚ ਇਕਨੋਮਿਕਲ ਵੀਕਰ ਬੱਚਿਆਂ ਦੇ ਲਈ ਇਹ ਪਾਲਿਸੀ ਇੰਪਲੀਮੈਂਟ ਕੀਤੀ ਜਾਵੇ, ਕਿਉਂਕਿ ਅਸੀਂ ਵੀ ਚਾਹੁੰਦੇ ਸੀਗੇ ਕਿ ਹਰ ਇੱਕ ਵਰਗ ਨੂੰ ਇਹਦਾ ਫਾਇਦਾ ਮਿਲੇ, ਕਿਉਂਕਿ ਪੰਜਾਬ ਸਰਕਾਰ ਦੀ ਪਿਛਲੀਆਂ ਸਰਕਾਰਾਂ ਦੀ ਵੀ ਰੀਇੰਬਰਸਮੈਂਟ ਪਾਲਿਸੀ ਕੋਈ ਨਹੀਂ ਰਹੀ, ਇਸ ਲਈ ਇਹ ਲਾਗੂ ਨਹੀਂ ਸੀ ਹੋਇਆ।
ਜੀ
ਜਿਹੜਾ ਇਹ ਬੜੀ ਚਲਾਕੀ ਦੇ ਨਾਲ ਪਿਛਲੀਆਂ ਸਰਕਾਰਾਂ ਨੇ ਜਿਹੜਾ 7.4 ਸੀਗਾ ਉਹ ਇਸ ਤਰ੍ਹਾਂ ਪਾ ਦਿੱਤਾ ਸੀ ਕਿ ਸਰਕਾਰੀ ਸਕੂਲ ਜਾਣ ਤੋਂ ਬਿਨਾਂ ਉਹਨਾਂ ਕੋਲ ਕੋਈ ਹੱਲ ਨਹੀਂ ਸੀਗਾ। ਸੋ ਇਸ ਲਈ ਸਭ ਤੋਂ ਪਹਿਲਾਂ ਤਾਂ ਮੈਂ ਫੈਡਰੇਸ਼ਨ ਦੇ ਵੱਲੋਂ ਇਸ ਪਾਲਿਸੀ ਦਾ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕਰਦਾ ਤੇ ਨਾਲ ਹੀ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਭਰੋਸਾ ਦਿੰਦਾ ਕਿ ਜੇਕਰ ਸਰਕਾਰ ਇਸ ਦੀ ਰੀਇੰਬਰਸਮੈਂਟ ਪਾਲਿਸੀ ਡਿਕਲੇਅਰ ਕਰ ਦਿੰਦੀ ਹੈ ਤਾਂ ਅਸੀਂ ਇਸ ਨੂੰ ਪੂਰਨ ਤੌਰ ਤੇ ਇਸ ਨੂੰ ਲਾਗੂ ਕਰਾਂਗੇ।
ਜੀ
ਪਰੰਤੂ ਇਸ ਦੇ ਨਾਲ ਇੱਕ ਗੱਲ ਸਪਸ਼ਟ ਕਰਨੀ ਬਹੁਤ ਜ਼ਰੂਰੀ ਹੈ ਕਿ ਜਿਹੜਾ ਇਹ ਪਾਲਿਸੀ ਹੈ, ਇਹਦੇ ਮੁਤਾਬਕ ਵਿਦਿਆਰਥੀ ਜਿਹੜੇ ਸਾਡੇ ਕੋਲ ਆਉਣੇ ਨੇ, ਉਹ ਸਿਰਫ ਐਂਟਰੀ ਪੁਆਇੰਟ ਦੇ ਉੱਤੇ ਆਉਣੇ ਨੇ, ਭਾਵ ਪਹਿਲੀ ਕਲਾਸ ਦੇ ਵਿੱਚ ਆਉਣੇ ਨੇ। ਇਹ ਬਹੁਤ ਵੱਡਾ ਭੁਲੇਖਾ, ਕਈ ਮਾਪੇ ਨੇ ਜਿਹੜੇ ਉਹ ਇਹ ਸੁਨੇਹਾ ਲੈ ਕੇ ਸਕੂਲਾਂ ਦੇ ਵਿੱਚ ਅਪਰੋਚ ਕਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਸਪਸ਼ਟ ਕਰ ਦਿਆਂ, ਅਗਰ ਇਹ ਪਾਲਿਸੀ ਲਾਗੂ ਵੀ ਹੁੰਦੀ ਹੈ ਤਾਂ ਇਹ ਸਿਰਫ ਔਰ ਸਿਰਫ ਐਂਟਰੀ ਪੁਆਇੰਟ ਤੇ ਹੋਣੀ ਹੈ। ਦੂਸਰਾ, ਨਾ ਅਜੇ ਕਿਸੇ ਵੀ ਅਥਾਰਟੀ ਨੂੰ ਪਤਾ ਵੀ ਇਹ ਲਾਗੂ ਕਿਵੇਂ ਹੋਣੀ ਹੈ, ਇਸ ਦੀ ਐਡਮਿਸ਼ਨ ਕਿਹਨੇ ਕਰਨੀ ਹੈ, ਕਿਉਂਕਿ ਸਾਡਾ ਮੰਨਣਾ ਇਹ ਹੈ ਵੀ ਸਿੱਧੇ ਸਕੂਲ ਇਸ ਦੀ ਐਡਮਿਸ਼ਨ ਨਹੀਂ ਕਰਨਗੇ। ਇਸ ਦੀ ਐਡਮਿਸ਼ਨ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਜਾਂ ਮਾਨਯੋਗ ਡਿਪਟੀ ਕਮਿਸ਼ਨਰਸ ਰਾਹੀਂ ਸਕਰੂਟਨਿੰਗ ਹੋ ਕੇ ਸਾਡੇ ਕੋਲ ਆਊਗੀ। ਤੇ ਜਿਹੜਾ ਇਹਨਾਂ ਨੇ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕੀਤਾ, ਉਹ
ਠੀਕ ਹੈ, ਚਲੋ ਇਹ ਵੀ ਸਮਝ ਲੈਣਾ ਜੀ ਆਪਾਂ। ਰਾਜੂ ਜੀ, ਸਮਝਾਓ ਜੀ, ਸਪੋਜ਼ ਕਰੋ ਇੱਕ ਬੱਚਾ ਆਪਣੇ ਕੋਲੇ 2-2.5 ਸਾਲ ਦਾ ਬੱਚਾ ਹੈ, ਆਪਾਂ ਉਸ ਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਲਿਆ ਕੇ ਖੜਾ ਦਿੱਤਾ ਹੈ ਕਿ ਬੱਚੇ, ਅੱਜ ਤੇਰਾ ਪਹਿਲਾ ਦਿਨ ਹੈ।
ਸੀਟਾਂ ਕਰਨ ਦਾ ਸਾਡੇ ਕੋਲ ਆਦੇਸ਼ ਆਏ ਨੇ, ਪਰੰਤੂ ਇਹ ਆਦੇਸ਼ ਨਹੀਂ ਆਏ ਵੀ ਉਹਦੀ ਰੀਇੰਬਰਸਮੈਂਟ ਕਿੰਨੀ ਹੋਣੀ।
ਸਭ ਤੋਂ ਪਹਿਲਾਂ ਆਪਾਂ ਕਰੀਏ ਕੀ? ਕੱਲੀ ਕੱਲੀ ਗੱਲ ਸਮਝਾ ਦਿਓ। ਠੀਕ ਹੈ ਡਾਕਟਰ ਜਗਜੀਤ ਜੀ, ਠੀਕ ਹੈ, ਆਉਂਗਾ ਮੈਂ। ਰਾਜੂ ਜੀ, ਕਰੋ ਕੰਪਲੀਟ ਪਲੀਜ਼।
ਇੱਕ ਮੈਂ ਛੋਟੀ ਜਿਹੀ ਕਲੈਰੀਫਿਕੇਸ਼ਨ ਪਹਿਲਾਂ ਦੇ ਦਾਂ। ਜਿਹੜਾ ਗੱਲ ਫੀਸ ਦੀ ਵਾਰੀ-ਵਾਰੀ ਆਪਾਂ ਕਰ ਰਹੇ ਹਾਂ, ਉਹ ਅੱਗੇ ਹੀ ਐਕਟ ਦੇ ਵਿੱਚ ਲਿਖਿਆ ਹੋਇਆ ਹੈ ਜੀ ਕਿ ਪੰਜਾਬ ਸਰਕਾਰ ਨੂੰ ਲਾਜ਼ਮੀ ਤੌਰ ਦੇ ਉੱਤੇ, ਕੋਈ ਇਹ ਨਹੀਂ ਕਿ ਉਹ ਅਹਿਸਾਨ ਕਰੇਗੀ, ਉਹ ਲਾਅ ਦੇ ਹੇਠਾਂ ਸੈਕਸ਼ਨ 12 ਪਾਰਟ 2 ਉਹਨਾਂ ਨੇ ਪੈਸੇ ਦੇਣੇ ਦੇਣੇ ਹੈ ਔਰ ਹਰ ਸਾਲ 30 ਜੂਨ ਨੂੰ।
ਮਤਲਬ ਰੀਇੰਬਰਸਮੈਂਟ ਦੀ ਪਾਲਿਸੀ ਦੀ ਤਜਵੀਜ਼ ਹੈ।
ਹਾਂਜੀ, ਬਿਲਕੁਲ ਐਕਟ ਦੇ ਵਿੱਚ ਹੀ ਹੈ ਔਰ ਸਾਰੇ ਪ੍ਰਾਈਵੇਟ ਸਕੂਲਾਂ ਨੂੰ ਪਤਾ ਵੀ ਹੈ, ਕਿਉਂਕਿ ਜਦੋਂ ਉਹਨਾਂ ਦੀ ਰੈਕੋਗਨੀਸ਼ਨ ਹੁੰਦੀ ਹੈ, ਉਸ ਰੈਕੋਗਨੀਸ਼ਨ 'ਚ ਲਿਖਿਆ ਹੁੰਦਾ ਕਿ ਆਹ ਫਾਰਮ ਹੈ, ਇਹਨੂੰ ਭਰ ਕੇ ਤੁਸੀਂ ਦੇ ਦਿਓ ਔਰ ਕਿੰਨੇ ਬੱਚੇ ਤੁਹਾਡੇ ਕੋਲ ਇਸ ਕੈਟਾਗਰੀ ਦੇ ਨੇ ਤੇ ਤੁਹਾਨੂੰ ਅਸੀਂ ਪੈਸੇ ਰੀਇੰਬਰਸ ਕਰਾਂਗੇ। ਔਰ ਹਰ 30 ਜੂਨ ਨੂੰ, ਐਜ਼ ਪਰ ਦਾ ਐਕਟ, ਹਰ 30 ਜੂਨ ਨੂੰ ਇਹ ਕਿੰਨੀ ਰਕਮ ਦੇਣੀ ਹੈ, ਮਤਲਬ ਕੀ ਰੇਟ ਹੋਏਗਾ, ਫੀਸ ਕਿੰਨੀ ਹੋਏਗੀ, ਇਹ ਡਿਕਲੇਅਰ ਪੰਜਾਬ ਸਰਕਾਰ ਕਰੇਗੀ ਜੀ। ਹੁਣ ਦੂਜੀ ਗੱਲ ਆਉਂਦੇ ਹੈ ਕਿ ਇਹਦੇ ਵਿੱਚ ਐਡਮਿਸ਼ਨ ਕਿਵੇਂ ਹੋਏਗੀ। ਇਹਦੇ 'ਚ ਇਹ ਵੀ ਲਿਖਿਆ ਹੋਇਆ ਕਿ ਜਿਹੜੇ ਬੱਚੇ ਨੇ ਉਹ ਜਾ ਕੇ ਆਪਣੇ ਇੱਕ ਪ੍ਰਾਈਵੇਟ ਸਕੂਲ ਨੂੰ, ਜਿਹੜਾ ਕਿ 1 ਕਿਲੋਮੀਟਰ ਦੇ ਆਪਣੇ ਨੇਬਰਹੁੱਡ 'ਚ ਹੈ, ਉਹਨੂੰ ਆਪਣੀ ਅਰਜ਼ੀ ਦੇਵੇਗਾ ਔਰ ਜੇ ਉੱਥੇ ਸੀਟਾਂ ਹੈਗੀਆਂ ਤੇ ਉਹਨਾਂ ਨੂੰ ਐਡਮਿਸ਼ਨ ਮਿਲ ਜਾਏਗੀ। ਪਰ ਜੇ let us ਸੇ ਕਿ 10 ਸੀਟਾਂ ਨੇ ਤੇ ਐਪਲੀਕੇਸ਼ਨਾਂ 20 ਆ ਗਈਆਂ ਤੇ ਫਿਰ ਉਹ ਲੋਟਰੀ ਪਾਣਗੇ ਔਰ ਉਹਨਾਂ ਵਿੱਚੋਂ।
ਅੱਛਾ ਰਾਜੂ ਜੀ, ਇਹ ਵੀ ਸਮਝਾਓ ਕਿ ਹਾਲਾਂਕਿ ਡਾਕਟਰ ਜਗਜੀਤ ਜੀ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਸ਼ੁਰੂਆਤੀ ਸਮੇਂ ਤੋਂ ਹੀ ਬੱਚੇ ਨੂੰ ਪ੍ਰਾਈਵੇਟ 'ਚ ਰੱਖਣਾ ਪਏਗਾ, ਮਤਲਬ ਕਿ ਕੋਈ ਤਜਵੀਜ਼ ਕਾਨੂੰਨ ਮੁਤਾਬਕ ਹੈ ਕਿ ਕੋਈ 5 ਸਾਲ ਦਾ ਬੱਚਾ ਕਿਸੇ ਨੇ 2 ਸਾਲ ਸਰਕਾਰੀ ਚ ਲਾ ਲਏ, ਉਹ ਹੁਣ ਸਵਿਚ ਕਰਨਾ ਚਾਹੁੰਦਾ ਪ੍ਰਾਈਵੇਟ ਦੇ ਵਿੱਚ ਹੈ, ਉਹ ਇਕਨੋਮਿਕ ਵੀਕਰ ਸੈਕਸ਼ਨ ਦਾ ਬੱਚਾ ਹੈ?
ਦੇਖੋ, ਇਸ ਤਰ੍ਹਾਂ ਹੈ ਕਿ as per law entry level ਤੇ, ਐਂਟਰੀ ਲੈਵਲ ਮੀਨਸ ਜਿਨ੍ਹਾਂ ਸਕੂਲਾਂ ਦੇ ਵਿੱਚ ਪਹਿਲੀ ਕਲਾਸ ਤੋਂ ਐਂਟਰੀ ਹੈ ਔਰ ਜਿਨ੍ਹਾਂ ਸਕੂਲਾਂ 'ਚ ਨਰਸਰੀ ਹੈ, ਮਤਲਬ ਉੱਥੇ ਨਰਸਰੀ ਦੇ ਵਿੱਚ ਨਹੀਂ ਤਾਂ ਪਹਿਲੀ ਕਲਾਸ ਦੇ ਵਿੱਚ ਐਂਟਰੀ ਲੈਵਲ 'ਚ ਐਡਮਿਸ਼ਨ ਹੋਏਗੀ ਔਰ ਬਾਕੀ 8 ਸਾਲ, ਮਤਲਬ ਪਹਿਲੀ ਕਲਾਸ ਤੋਂ ਲੈ ਕੇ 8ਵੀਂ ਤੱਕ, ਉੱਥੇ ਹੀ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਏਗੀ। ਪਰ ਹੁਣ ਇੱਕ ਬਹੁਤ ਵੱਡੀ ਇੱਕ ਗੱਲ ਨਿਕਲ ਕੇ,
ਮਤਲਬ ਇਸ ਤਰੀਕੇ ਨਾਲ ਨਹੀਂ ਹੈ ਕੋਈ ਚੌਥੀ 'ਚ ਜਾਣਾ ਚਾਹੁੰਦਾ ਪੰਜਵੀਂ 'ਚ, ਐਂਟਰੀ ਲੈਵਲ ਤੋਂ ਸਿਰਫ।
ਨਹੀਂ, ਮੈਂ ਇੱਕ ਕਲੈਰੀਫਿਕੇਸ਼ਨ ਦੇਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਇੱਕ ਅਜੀਬ ਗੱਲ ਹੋ ਗਈ ਹੈ ਕਿ ਪਿਛਲੇ 15 ਸਾਲਾਂ ਦੇ ਵਿੱਚ ਜਿਹੜੇ ਬੱਚਿਆਂ ਨੇ ਪਹਿਲੀ ਕਲਾਸ ਜਾਣਾ ਸੀ, ਹੁਣ ਉਹ ਪੰਜਾਬ ਦੀ ਸਰਕਾਰ ਦੀ ਗਲਤੀ ਕਰਕੇ ਹੁਣ ਦੂਜੀ ਕਲਾਸ, ਤੀਜੀ ਕਲਾਸ, ਚੌਥੀ, ਪੰਜਵੀਂ ਤੱਕ ਦੇ ਉਹ ਸੀਨੀਅਰ ਹੋ ਗਏ ਨੇ।
ਹਾਂ
ਉਹਨਾਂ ਦਾ ਹੁਣ ਹੱਕ ਕਿੱਦਾਂ ਦਵਾਇਆ ਜਾਏ, ਇਹ ਇੱਕ ਵੱਡੀ ਰਿਸਪੌਂਸਿਬਿਲਟੀ ਨਿਕਲ ਕੇ ਆਂਦੀ ਹੈ। ਔਰ ਮੈਂ ਦੁਬਾਰਾ ਸੋਚ ਰਿਹਾ ਕਿ ਸੁਪਰੀਮ ਕੋਰਟ ਜਾਂ ਹਾਈ ਕੋਰਟ ਜਾ ਕੇ ਉਹਨਾਂ ਤੋਂ ਇਹ ਗਾਈਡੈਂਸ ਲੈਣੀ ਚਾਹੀਦੀ ਹੈ ਕਿ ਸਾਨੂੰ ਇਹ ਰਿਲੈਕਸੇਸ਼ਨ ਦਿਓ, ਕਿਉਂਕਿ ਬੱਚਿਆਂ ਦੀ ਗਲਤੀ ਕਰਕੇ ਨਹੀਂ, ਪੰਜਾਬ ਸਰਕਾਰ ਦੀ ਗਲਤੀ ਕਰਕੇ ਇਹ ਗਲਤੀ ਹੋਈ ਹੈ ਔਰ ਇਸ ਕਰਕੇ ਉਹਨਾਂ ਦੇ ਹੱਕ ਉਹਨਾਂ ਨੂੰ ਦਵਾਏ ਜਾਣ ਜੀ।
ਜੀ, ਠੀਕ ਹੈ। ਡਾਕਟਰ ਜਗਜੀਤ ਜੀ, ਹੁਣ ਬੋਲੋ ਸਰ।
ਜੀ ਦੇਖੋ, ਇਹਨਾਂ ਨੇ ਆਪ ਹੀ ਸਪਸ਼ਟ ਕਰ ਦਿੱਤਾ ਵੀ ਮੌਜੂਦਾ ਸਮੇਂ ਦੇ ਵਿੱਚ ਇਹ ਐਡਮਿਸ਼ਨ ਜਿਹੜੀ ਹੈਗੀ ਆ, ਇਹ ਐਂਟਰੀ ਲੈਵਲ ਤੇ ਹੀ ਸੰਭਵ ਹੈ। ਇਸ ਦਾ ਮਤਲਬ ਆਪਾਂ ਇਸ ਮਾਧਿਅਮ ਦੇ ਰਾਹੀਂ ਸਾਰੇ ਮਾਪਿਆਂ ਨੂੰ, ਸਾਰੀ ਸੁਸਾਇਟੀ ਨੂੰ ਸੁਨੇਹਾ ਦੇ ਦਈਏ ਕਿ ਅਜੇ ਤੱਕ ਜਿਹੜੇ ਬੱਚੇ ਐਗਜ਼ਿਸਟਿੰਗ ਪੜ੍ਹ ਰਹੇ ਨੇ ਵੱਡੀਆਂ ਕਲਾਸਾਂ ਵਿੱਚ, ਉਹਨਾਂ ਲਈ ਪਾਲਿਸੀ ਨਹੀਂ ਹੈਗੀ। ਹੁਣ ਆਪਾਂ ਗੱਲ ਕਰੀਏ ਐਂਟਰੀ ਲੈਵਲ ਦੀ। ਐਂਟਰੀ ਲੈਵਲ ਦੀ ਇਹਨਾਂ ਨੇ ਇਹ ਵੀ ਸਪਸ਼ਟ ਕਰ ਦਿੱਤਾ ਵੀ ਇਹ ਕੋਈ ਅਹਿਸਾਨ ਨਹੀਂ ਕਰਨਾ, ਅਸੀਂ ਵੀ ਨਹੀਂ ਕਰਨਾ, ਇਹ ਸਰਕਾਰ ਨੇ ਇਹਨਾਂ ਬੱਚਿਆਂ ਦੀ ਫੀਸ ਸਾਨੂੰ ਦੇਣੀ ਹੁੰਦੀ ਹੈ। ਹੁਣ ਸਾਡਾ ਖਦਸ਼ਾ ਇਹ ਹੈ ਵੀ ਮੈਂ ਪੰਜਾਬ ਦੇ ਸਾਰੇ ਯੂਨੀਵਰਸਿਟੀਆਂ ਤੇ ਕਾਲਜਾਂ ਦੀ ਨੁਮਾਇੰਦਗੀ ਵੀ ਕਰਦਾ। 2015 ਤੋਂ ਲੈ ਕੇ 2017-18 ਤੱਕ ਸਾਡਾ 1850 ਕਰੋੜ ਰੁਪਇਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਸਰਕਾਰ ਨੇ ਦਿੱਤਾ ਨਹੀਂ, ਜਿਹਦੇ ਕਰਕੇ ਅਨੇਕਾਂ ਪੋਲੀਟੈਕਨਿਕ, ਇੰਜੀਨੀਅਰਿੰਗ ਕਾਲਜ ਸਾਰੇ ਹੋ ਗਏ।
ਠੀਕ ਹੈ, ਠੀਕ ਹੈ, ਚਲੋ ਉਹ ਤਾਂ ਇਸ਼ੂ ਹੀ ਦੂਜਾ ਹੈ, ਕੋਈ ਗੱਲ ਨਹੀਂ, ਮੈਂ ਆਉਂਗਾ।
ਸਾਨੂੰ ਹੁਣ ਖਦਸ਼ਾ ਇਹ ਹੈ ਕਿ ਸਰਕਾਰ
ਬਰਾਗੀ ਜੀ, ਮੈਨੂੰ ਇੱਕ ਗੱਲ ਸਮਝਾਓ, ਇਹ 2011 ਚ 7-4 ਦਾ
ਜੀ ਸਰਕਾਰ ਨੇ
ਇੱਕ ਛੋਟੀ
ਸੈਕਸ਼ਨ ਲਿਆਉਣ ਵਾਲੇ ਕੌਣ ਸੀ?
ਜਿਹੀ ਕਲੈਰੀਫਿਕੇਸ਼ਨ ਦੇ ਦਵਾਂ,
ਰਾਜੂ ਜੀ, ਇਸ ਤੋਂ ਬਾਅਦ please.
if you don't mind, just ਛੋਟੀ ਜਿਹੀ ਕਲੈਰੀਫਿਕੇਸ਼ਨ ਹੈ
Bairagi ਜੀ, ਹਾਂ ਕਰੋ ਕੰਪਲੀਟ, ਬਹੁਤ ਘੱਟ ਸ਼ਬਦਾਂ 'ਚ ਕਰਿਓ ਪਲੀਜ਼ ਫਿਰ।
ਰਾਜੂ ਜੀ ਨੂੰ ਕਰਨ ਦਿਓ।
ਕਿ ਮੈਂ ਇਹ ਕਹਿ ਰਿਹਾ ਸੀ ਕਿ ਸਕਾਲਰਸ਼ਿਪ ਤਾਂ ਦੇਣਾ ਉਹ ਅਲੱਗ ਗੱਲ ਹੈ, ਪਰ ਲਾਅ ਦੇ ਅੰਦਰ ਜਿਹੜੀ ਆਬਲੀਗੇਸ਼ਨ ਸਟੇਟ ਗਵਰਨਮੈਂਟ ਤੋਂ ਆਂਦੀ ਹੈ, ਉਹਦਾ ਭੁਗਤਾਨ ਹੋਣਾ ਇੱਕ ਅਲੱਗ ਗੱਲ ਹੈ। ਸੋ ਇਹਦੇ ਲਾਅ ਦੇ ਅੰਦਰ ਪੈਸੇ ਦੇਣੇ ਹੈ, ਇਸ ਲਈ ਇਹਦੇ 'ਚ ਕੋਈ ਛੁਟਕਾਰਾ ਨਹੀਂ ਹੋ ਸਕਦਾ। ਇਹ ਕੰਪਲਸਰੀਲੀ ਪੰਜਾਬ ਸਰਕਾਰ ਨੂੰ ਦੇਣੀ ਹੀ ਪਏਗੀ ਜੀ।
ਠੀਕ ਹੈ, ਠੀਕ ਹੈ। ਬੈਰਾਗੀ ਜੀ, ਐਨਓਸੀ ਵਾਲਾ ਕਾਨੂੰਨ ਲਿਆਉਣ ਵਾਲੇ ਕੌਣ ਸੀ, ਇਹ ਵੀ ਚਾਨਣਾ ਪਾਓ। ਦੇਖੋ, ਪ੍ਰਾਈਵੇਟ ਸਕੂਲ ਇੱਕ ਪਾਸੇ, ਸਰਕਾਰੀ ਸਕੂਲ ਇੱਕ ਪਾਸੇ, ਐਨਓਸੀ ਨੂੰ ਲਿਆ ਕੇ ਵਿੱਚ ਕੰਧ ਖੜੀ ਕਰ ਦਿੱਤੀ ਗਈ। ਮਕਸਦ ਕੀ ਸੀ ਐਨਓਸੀ ਲਿਆਉਣ ਵਾਲਿਆਂ ਦਾ?
ਕਿਸ਼ਨ ਜੀ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਸਕੂਲ ਜਿਹੜਾ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਪੰਜਾਬ ਦੇ ਵਿੱਚ, ਮੈਂ ਸ਼ਬਦ ਨਹੀਂ ਵਰਤੂੰਗਾ, ਕਾਫੀ ਗਲਫਾ ਹੈਗਾ, ਪੋਲੀਟੀਕਲੀ ਵੀ ਕਾਫੀ ਐਕਟਿਵ ਨੇ, ਵੋਟਾਂ ਨੂੰ ਵੀ ਪ੍ਰਭਾਵਿਤ ਕਰਦੇ ਨੇ, ਉਹਨਾਂ ਦਾ ਇੱਕ ਚੰਗੀ ਤਾਦਾਦ ਵਿੱਚ ਸਰਕਾਰ ਆਪਣੇ ਪ੍ਰਾਈਵੇਟ ਸਕੂਲ ਹੈਗੇ ਆ।
ਤੇ ਉਸ ਵੇਲੇ ਦੀ ਜਿਹੜੀ ਮੌਜੂਦਾ ਗਵਰਨਮੈਂਟ ਸੀਗੀ, ਉਹਨਾਂ ਨੇ ਪ੍ਰਾਈਵੇਟ ਸਕੂਲ ਦੇ ਮਾਲਕਾਂ ਨੂੰ ਆਨਰ ਵੀ ਕੀਤਾ ਵਾ, ਕਿਉਂਕਿ ਇਹ ਵੀ ਇੱਕ ਪੰਜਾਬ ਦਾ ਕੌੜਾ ਸੱਚ ਹੈਗਾ ਵਾ ਵੀ ਇੱਥੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੇ ਆ। ਮੀਨ ਟੂ ਸੇ ਵੀ ਜਿਹੜੀ ਸਰਕਾਰੀ ਐਜੂਕੇਸ਼ਨ ਸੀਗੀ, ਇਹ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਡੀਰੇਲ ਹੋ ਕੇ ਪ੍ਰਾਈਵੇਟ ਐਜੂਕੇਸ਼ਨ ਨੂੰ ਕਾਫੀ ਮਹੱਤਤਾ ਦਿੱਤੀ ਗਈ, ਪ੍ਰਾਈਵੇਟ ਸਕੂਲਾਂ ਦੇ ਰਾਹੀਂ ਐਜੂਕੇਸ਼ਨ ਨੂੰ, ਜਿਹਦੇ ਕਰਕੇ 2009 ਦਾ ਐਕਟ ਫੰਡਾਮੈਂਟਲ ਰਾਈਟਸ ਨੂੰ ਡਿਕਲੇਅਰ ਕੀਤਾ ਗਿਆ, ਐਕਟ ਆਇਆ। ਉਸ ਤੋਂ ਬਾਅਦ ਇਹੋ ਜਿਹੇ ਹਰਡਲ ਲਾ ਕੇ ਚੋਰ ਮੋਰੀਆਂ ਨਿਕਲੀਆਂ ਗਈਆਂ। ਕਾਨੂੰਨ ਨੇ, ਮਾਨਯੋਗ ਹਾਈ ਕੋਰਟ ਨੇ ਗੱਲ ਕਲੀਅਰ ਕਰਤੀ ਵੀ ਸਾਰੇ ਬੱਚੇ ਐਂਟਰੀ ਲੈਵਲ ਤੇ ਜਾ ਕੇ, ਜਿਵੇਂ ਵੀ ਇਹ ਵਿਦਵਾਨ ਸਾਹਿਬਾਨ ਦੱਸ ਰਹੇ ਨੇ, ਪਰ ਇਹ ਸਰਕਾਰ ਦੇ ਲਈ ਕਾਫੀ ਵੱਡੀ ਪ੍ਰੋਬਲਮ ਹੈਗੀ ਆ, ਕਿਉਂਕਿ ਇੱਕ ਪਾਸੇ ਤਾਂ ਜਿੱਥੇ ਬੇਰੁਜ਼ਗਾਰ ਸਾਡੇ ਅਧਿਆਪਕ ਕਾਫੀ ਆਪਦੀ ਇੰਪਲੋਇਮੈਂਟ ਲਈ ਜਦੋਜਹਿਦ ਕਰ ਰਹੇ ਨੇ, ਜਿੱਥੇ ਅੰਨ੍ਹੇਵਾਹ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਜਾ ਰਹੀ ਆ ਸਰਕਾਰੀ ਸਕੂਲਾਂ ਲਈ, ਹੁਣ ਇਹ ਜਿਹੜਾ ਨਵਾਂ ਫਰਮਾਨ ਹਾਈ ਕੋਰਟ ਦਾ ਹੈਗਾ ਐਕਟ ਨੂੰ ਇਨ ਬਿਨ ਲਾਗੂ ਕਰਨ ਦਾ, ਤੇ ਉਹ ਮੈਨੂੰ ਲੱਗਦਾ ਸਰਕਾਰ ਦੇ ਲਈ ਕਾਫੀ ਵੱਡੀ ਚੁਣੌਤੀ ਹੈਗੀ ਆ। ਤੇ ਇਹਦੇ ਵਿੱਚ ਕਾਫੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਾਇਰੈਕਟ ਨਹੀਂ ਹੈਗਾ ਜਿਵੇਂ ਕਰਤਾ ਤਾਂ ਜਿਵੇਂ ਇਮੀਡੀਏਟਲੀ ਸਰਕਾਰ ਇਹਦੇ ਚ ਮੰਨ ਜੂ।
ਠੀਕ ਹੈ,
ਇਹ ਗੱਲ ਵੀ ਆਪਾਂ ਅਲੱਗ ਨਹੀਂ ਕੰਸੀਡਰ ਕਰ ਸਕਦੇ, ਜਿਹੜੇ ਕਈ ਕਰੋੜ ਰੁਪਈਆ ਸਕਾਲਰਸ਼ਿਪ ਦਾ ਪਿਆ ਆਉਣਾ ਤਾਂ ਗਵਰਨਮੈਂਟ ਟ੍ਰੈਜ਼ਰ ਚੋਂ ਹੀ ਆ।
ਠੀਕ।
ਐਜ਼ it is private ਸਕੂਲਾਂ ਨੂੰ ਵੀ ਜੇ ਉਹ ਗਵਰਨਮੈਂਟ ਨਹੀਂ ਰਿੰਬਰਸ ਕਰੂਗੀ ਤਾਂ ਮੈਨੂੰ ਲੱਗਦਾ ਉਹ ਹਿਚਕਚਾਉਣਗੇ ਵੀ ਉਹਦੇ ਵਿੱਚ ਕਈ ਚੋਰ ਮੋਰੀਆਂ ਨਿਕਲ ਜਾਂਦੀਆਂ, ਜਿਵੇਂ ਆਪਾਂ ਪਿਛਲੀ ਵਾਰੀ ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ ਵੀ ਦੇਖਿਆ ਜੀ ਪਿਛਲੇ ਸਾਲ ਦੇ ਵਿੱਚ।
ਨਹੀਂ, ਪਰ ਕਾਨੂੰਨ ਹੈ ਜੀ, ਕਾਨੂੰਨ ਤੋਂ ਵੱਡਾ ਤਾਂ ਕੋਈ ਨਹੀਂ ਹੈ। ਰਾਜੂ ਜੀ, ਇਹ ਗੱਲ ਸਮਝਾਓ। ਦੇਖੋ, ਹੁਣ ਆਪਾਂ ਪੂਰਾ ਪੰਜਾਬ ਦੇ ਲੋਕਾਂ ਨੂੰ ਨਾ ਸਮਝਾਉਣ ਸਫਲ ਹੋ ਗਏ ਕਿ ਕੌਣ-ਕੌਣ ਐਲੀਜੀਬਲ ਆ, ਕੌਣ-ਕੌਣ ਨਹੀਂ, ਐਂਟਰੀ ਪੁਆਇੰਟ ਕੀ ਹੈ, ਸਭ ਕੁਝ ਸਮਝਾਇਆ ਆਪਾਂ। ਸਵੇਰੇ ਇਹ ਹੁਕਮ ਲਾਗੂ ਹੋਣਗੇ ਕਿਉਂਕਿ ਕੋਰਟ ਨੇ ਕਹਿ ਦਿੱਤਾ ਹੈ। ਜਿਹੜੇ ਲੋਕਾਂ ਨੂੰ ਹੁਣ ਧੱਕੇ ਪੈਣਗੇ ਨਿੱਜੀ ਸਕੂਲਾਂ 'ਚੋਂ, ਉਹ ਕਿੱਥੇ ਜਾਣ? ਕੋਈ ਟ੍ਰਿਬਿਊਨਲ ਦੀ ਸਥਾਪਤੀ, ਕੋਈ ਉਹ ਡੀਓ ਨੂੰ ਜਾ ਕੇ ਮਿਲਣ ਜਾਂ ਦਰਖਾਸਤ ਐਸਐਚਓ ਨੂੰ ਜਾ ਕੇ ਦੇਣ, ਇਹ ਸਮਝਾ ਦਿਓ ਹੁਣ ਤੁਸੀਂ ਆਵਾਮ ਨੂੰ।
ਦੇਖੋ, ਅਗੇਨ ਸਾਰਾ ਕੁਝ ਇਹਦੇ ਵਿੱਚ ਗ੍ਰੀਵੈਂਸ ਰਿਡਰੈਸਲ ਦਾ ਵੀ ਦੱਸਿਆ ਹੈ ਕਿ ਜਿਹੜਾ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈ, ਉਹਨੂੰ ਆਪਾਂ ਸ਼ਿਕਾਇਤ ਦੇਣੀ ਹੁੰਦੀ ਹੈ, ਡੀਸੀ ਨੂੰ ਤੁਸੀਂ ਸ਼ਿਕਾਇਤ ਦੇ ਸਕਦੇ ਹੋ, ਔਰ ਨਹੀਂ ਤਾਂ ਘੱਟੋ ਘੱਟ ਜ਼ੀ ਚੈਨਲ ਨੂੰ ਹੀ ਤੁਸੀਂ ਸ਼ਿਕਾਇਤ ਦਿਓ। ਮੈਂ ਇਹਨਾਂ ਤੋਂ ਲੈ ਕੇ ਕੰਟੈਂਪਟ ਲਈ ਜਾਵਾਂਗਾ। ਅਸੀਂ ਹਾਈ ਕੋਰਟ ਨੂੰ ਇਸ ਆਰਡਰ ਦਾ ਕੰਟੈਂਪਟ ਲਈ ਜ਼ਰੂਰ ਦਵਾਂਗੇ ਜੇ ਇਸ ਦੇ ਕਾਨੂੰਨ ਦੀ ਪਾਲਣਾ ਨਹੀਂ ਹੁੰਦੀ ਜੀ। ਸੋ ਬਿਲਕੁਲ ਬੇਫਿਕਰ ਰਹਿਣਾ ਚਾਹੀਦਾ ਹੈ, ਆਪਣੇ ਹੱਕ ਨੂੰ ਤੁਸੀਂ ਅਜਮਾਓ ਔਰ ਜੇ ਕਿਤੇ ਦਿੱਕਤ ਆਂਦੀ ਹੈ, ਅਸੀਂ ਦੁਬਾਰਾ contempt of the High Court ਕੋਲ ਜਾਵਾਂਗੇ ਔਰ ਕਿਸੇ ਨੂੰ ਛੱਡਣ ਨਹੀਂ ਵਾਲੇ ਹਾਂ ਜੀ, ਕਿਉਂਕਿ ਬੜੀ ਬਦਮਾਸ਼ੀ ਹੋਈ ਹੈ, ਬਹੁਤ ਹੀ ਗੱਦਾਰੀ ਹੋਈ ਹੈ ਬੱਚਿਆਂ ਦੇ ਨਾਲ, ਬੜਾ ਬੇਇਨਸਾਫ ਹੋਇਆ ਹੈ ਕਰਪਸ਼ਨ ਕਰਕੇ, ਪੋਲੀਟੀਕਲ ਪੈਟਰਨੇਜ ਕਰਕੇ, ਨੈਕਸਸ ਆਫ the officers, ਪੋਲੀਟੀਸ਼ੀਅਨਸ।
ਜੀ।
ਇਹ ਕਿੱਦਾਂ ਹੋ ਸਕਦਾ ਕਿ 15 ਸਾਲ ਅੰਨੇ ਸੀਗੇ ਕਿ ਆਪਾਂ ਕਿ ਜਿਹੜੀ ਚੀਜ਼ 3 ਮਹੀਨੇ ਚ ਅਸੀਂ ਕਰਵਾ ਲਈ, 15 ਸਾਲ ਚ ਕਿਉਂ ਨਹੀਂ ਹੋ ਪਾਈ? ਇਹਦਾ ਜਵਾਬ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਹੈ। ਔਰ ਤੁਹਾਨੂੰ ਹੈਰਾਨੀ ਹੋਏਗੀ ਕਿ ਜਦੋਂ ਅਸੀਂ ਪਟੀਸ਼ਨ ਮੈਂ ਕੀਤੀ ਆਪਣੀ ਐਫੀਡੇਵਿਟ 'ਚ, ਫਿਰ ਉਹਨਾਂ ਨੇ ਕਿਹਾ ਨਹੀਂ ਜੀ, ਅਸੀਂ ਇਹਨੂੰ ਇੰਪਲੀਮੈਂਟ ਨਹੀਂ ਕਰਾਂਗੇ।
ਹੂੰ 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 ਕਿਉਂ ਕਿਹਾ ਰਾਜੂ ਜੀ,
ਔਰ ਜਦੋਂ ਦਬਕਾ ਮਾਰਿਆ ਹਾਈ ਕੋਰਟ ਨੇ, ਫਿਰ ਜਾ ਕੇ ਇਹਨਾਂ ਨੇ ਆਪਣੇ ਰੂਲ ਚੇਂਜ ਕੀਤੇ ਜੀ।
ਕਿਉਂ ਕਿਹਾ ਵੀ ਇੰਪਲੀਮੈਂਟ? ਕੋਈ ਰੀਜ਼ਨਸ ਦੱਸੇ ਗਏ ਸੀ ਕਿ ਆਰਥਿਕ ਬੋਝ ਪਏਗਾ? ਚਲੋ ਆਪਾਂ ਇੱਕ ਮਾਰਜਨਲ ਦੱਸ ਦਈਏ ਕਿ ਕਿੰਨੇ ਕੁ ਬੱਚੇ ਜਿਹੜੇ ਹੈ ਐਂਟਰੀ ਪੁਆਇੰਟ ਤੋਂ ਦਾਖਲਾ ਲੈ ਸਕਦੇ ਆ, ਕਿੰਨਾ ਕੁ ਆਰਥਿਕ ਬੋਝ ਸਟੇਟ ਤੇ ਪੈ ਸਕਦਾ, ਇਹ ਵੀ ਗੱਲ ਕਲੀਅਰ ਕਰਵਾ ਦਈਏ।
ਦੇਖੋ ਜੀ, ਇਹ ਬਿਲਕੁਲ ਇੱਕ ਗੁੰਮਰਾਹ ਕਰਨ ਵਾਲੀ ਗੱਲ ਹੈ ਕਿ ਆਰਥਿਕ ਬੋਝ ਪਏਗਾ, ਕਿਉਂਕਿ ਜਿਹੜੇ ਬੱਚੇ ਅੱਜ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ, ਉਹੀ ਬੱਚੇ, ਉਹਨਾਂ ਵਿੱਚੋਂ ਕੁਝ ਬੱਚੇ ਪ੍ਰਾਈਵੇਟ ਸਕੂਲ 'ਚ ਜਾਣਗੇ, ਔਰ ਜਿਹੜਾ ਸਰਕਾਰ ਦੀ ਸਕੂਲ 'ਚ ਜਿੰਨਾ ਖਰਚਾ ਹੁੰਦਾ ਹੈ, ਓਨਾ ਹੀ ਖਰਚਾ ਤੁਸੀਂ ਰੀਇੰਬਰਸ ਕਰਨਾ ਹੈ, ਤੇ ਬੋਝ ਕਿਹੜਾ ਪਿਆ ਜੀ ਫਿਰ?
ਠੀਕ ਹੈ, ਬਹੁਤ ਸ਼ੁਕਰੀਆ ਰਾਜੂ ਜੀ, ਬਹੁਤ ਸ਼ੁਕਰੀਆ ਬਿਰਾਗੀ ਜੀ, ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਤਾਂ ਪਟੀਸ਼ਨਰ ਰਾਜੂ ਸਾਹਿਬ ਸਾਡੇ ਸਟੂਡੀਓ ਆਏ ਹੋਏ ਸੀ, ਹਰ ਇੱਕ ਪਹਿਲੂ ਤੋਂ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮਸਲਾ ਕੀ ਸੀ, ਮਸਲੇ ਦਾ ਨਿਪਟਾਰਾ ਕਿਵੇਂ ਹੋਇਆ। ਉਹਨਾਂ ਬੱਚਿਆਂ ਲਈ ਬਹੁਤ ਵੱਡੀ ਰਾਹਤ ਹੈ ਜਿਹੜੇ SC, BC, ST ਭਾਈਚਾਰੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੀ ਆਮਦਨ ਬੜੀ ਘੱਟ ਹੈ। ਹਾਂ, ਪਰ ਐਂਟਰੀ ਪੁਆਇੰਟ ਯਾਦ ਰੱਖਿਓ ਕਿ ਨਿੱਜੀ ਸਕੂਲ ਦੇ ਵਿੱਚ ਸ਼ੁਰੂਆਤੀ ਦੌਰ 'ਚ ਭਾਵੇਂ 1.5 ਸਾਲ ਦਾ ਬੱਚਾ ਹੈ, 2 ਸਾਲ ਦਾ ਬੱਚਾ, ਜੇ ਹਾਂ ਇਹ ਪੂਰੇ ਕ੍ਰਾਈਟੇਰੀਆ ਫੋਲੋ ਕਰਦਾ ਤਾਂ ਹੀ ਬੱਚੇ ਨੂੰ ਨਿੱਜੀ ਸਕੂਲ ਦੇ ਵਿੱਚ ਭਰਤੀ ਕਰਵਾਇਆ ਜਾਣਾ ਹੈ। ਹਾਂ, ਹਾਈ ਕੋਰਟ ਦੇ ਵਿੱਚ ਅੱਜ ਆਰਡਰ ਆਇਆ, ਤਫਸੀਲਾਂ ਪੜ੍ਹਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਵੱਡਾ ਸੈਟਬੈਕ ਕਿਸ ਨੂੰ ਇਹ ਵੀ ਸਮਝਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਹਾਂ, ਇੱਕ ਰਾਹਤ ਪੰਜਾਬ ਦੇ ਉਸ ਵਰਗ ਲਈ ਹੈ ਜਿਹੜੇ ਰੋਜ਼ੀ ਰੋਟੀ ਦੀ ਭਾਲ ਦੇ ਲਈ ਘਰ ਤੋਂ ਜਾਂਦੇ ਨੇ, ਪਰ ਆਮਦਨ ਦਾ ਕ੍ਰਾਈਟੇਰੀਆ ਉਹਨਾਂ ਦਾ ਪਾਰ ਨਹੀਂ ਹੁੰਦਾ। ਤਾਂ ਇੱਕ ਚੰਗੀ ਖਬਰ ਹੈ। ਹਾਂ, ਆਉਣ ਵਾਲੇ ਦਿਨਾਂ 'ਚ ਇਸ ਖਬਰ ਨੂੰ ਲੈ ਕੇ ਹੋਰ ਚਰਚਾਵਾਂ ਹੁੰਦੀਆਂ ਰਹਿਣਗੀਆਂ, ਕਿਉਂਕਿ ਨਿੱਜੀ ਸਕੂਲਾਂ ਨੂੰ ਲੈ ਕੇ, ਮਨਮਾਨੀਆਂ ਨੂੰ ਲੈ ਕੇ ਇੱਕ ਵੱਡਾ ਤਬਕਾ ਪੰਜਾਬ ਦਾ ਕਹਿੰਦਾ ਰਿਹਾ ਕਿ ਜੀ ਛਿੱਲ ਲਾਹ ਰੱਖੀ ਹੈ, ਕਰੀਏ ਤੇ ਕੀ ਕਰੀਏ।